ਰੋਟੀ ਬਣਾਉਣ ਲੱਗਿਆਂ ਬੀਬੀਆਂ ਨੇ ਸਾਡੀਆਂ ਪਹਿਲਾਂ ਬਜ਼ੁਰਗਾਂ ਨੇ ਪਤਾ ਕੀ ਕਰਨਾ ਇੰਨਾ ਕਟਾ ਤੋੜ ਕੇ ਰੱਖ ਲੈਣਾ ਸਾਰੀਆਂ ਰੋਟੀਆਂ ਬਣਾ ਕੇ ਜਿਹੜਾ ਆਟਾ ਰੱਖਿਆ ਨਾ ਉਹਦੀ ਬਾਅਦ ਚ ਟਿੱਕੀ ਜੇ ਬਣਾਉਣੀ ਛੋਟੀ ਜੇ ਫਿਰ ਘਰ ਦੇ ਕਿਸੇ ਬੱਚੇ ਨੂੰ ਕਹਿਣਾ ਪੁੱਤ ਆ ਛੱਤ ਤੇ ਪਾ ਦੇ ਪੰਛੀਆਂ ਪੁੱਤ ਬਾਹਰ ਕੁੱਤੇ ਨੂੰ ਪਾ ਆ ਕਿਉਂ ਬਈ ਪਰਵਾਰ ਨੇ ਪ੍ਰਸ਼ਾਦਾ ਛਕਣਾ ਹੈ ਪਹਿਲਾਂ ਥੋੜਾ ਜਿਹਾ ਪ੍ਰਸ਼ਾਦਾ ਬਣਾ ਕੇ ਕਿਸੇ ਜੀਵ ਜੰਤੂ ਪੰਛੀਆਂ ਨੂੰ ਪਾਤਾ ਇਹ ਇੰਨਾ ਕ ਕਰਮ ਵੀ ਧਰਮ ਦਾ ਕਰਮ ਸੀ ਤਾਂ 14 ਜੀ ਘਰ ਵਿੱਚ ਇਕੱਠੇ ਪ੍ਰਸ਼ਾਦਾ ਛਕਦੇ ਸੀ ਬਰਕਤਾਂ ਰਹਿਂਦੀਆਂ ਸੀ ਹੁਣ ਕੀ ਹਾਲਾਤ ਹੈ ਭਾਈ ਹੁਣ ਕੋਈ ਪ੍ਰਸ਼ਾਦਾ ਬਣਾਉਂਦਾ ਬਾਦੂਵੇਂ ਮੜ ਜਾ ਪ੍ਰਸ਼ਾਦਾ ਬਾਹਰ ਜੀਵ ਜੰਤੂ ਪੰਛੀਆਂ ਨੂੰ ਚਿੜੀਆਂ ਨੂੰ ਕੁੱਤਿਆਂ ਨੂੰ ਪਾ ਦਿਓ ਹਾਂ ਤੁਹਾਨੂੰ ਕੰਮ ਕਿਸੇ ਦਾ ਵਿਗੜਿਆ ਦੱਸ ਦੇ ਕਾਲੇ ਕੁੱਤੇ ਨੂੰ ਰੋਟੀ ਪਾਣੀ ਉਹ ਤੁਸੀਂ ਸਾਰੇ ਪਿੰਡ ਚ ਲੱਭਣ ਲੱਗ ਪੈਣਾ ਮੈਂ ਕਾਲਾ ਕੁੱਤਾ ਲੱਭੋ ਉਹ ਨਹੀਂ ਰੋਜ਼ ਕੇ ਪੰਛੀ ਜੀਵ ਜੰਤੂ ਰੋਜ਼ ਥੋੜੀ ਬਹੁਤੀ ਰੋਟੀ ਜੀਵ ਜੰਤੂ ਪੰਛੀਆਂ ਨੂੰ ਪਾਓ ਧਰਮ ਦਾ ਕਰਮ ਸੀ ਤੇ ਹੁਣ ਕੰਮ ਇਹ ਵਿਗੜਿਆ ਕਿ ਇਕੱਠਾ ਹੀ 2 ਕਿਲੋ ਆਟਾ ਗੁੰਨ ਕੇ ਫ੍ਰਿਜ ਚ ਰੱਖ ਲੈਣੀ ਆ ਭੈਣਾ ਤੇ ਜਦੋਂ ਰੋਟੀ ਬਣਾਉਣੀ ਪੁੱਛ ਕੇ ਬਣਾਉਣੀ ਆ ਤੁਸੀਂ ਕਿੰਨੀਆਂ ਖਾਓਗੇ ਤੁਸੀਂ ਕਿੰਨੀਆਂ ਖਾਓਗੇ ਪੁੱਛ ਪੁੱਛ ਰੋਟੀ ਬਣਾਉਂਦੇ ਆ ਹੁਣ ਇਹ ਧਰਮ ਰਹਿ ਗਿਆ ਸਤ ਸੰਗਤ ਮਹਾਰਾਜ ਕਿਰਪਾ ਕਰੇ ਪਿੰਡਾਂ ਚ ਅਜੇ ਵੀ ਵਰਕਤ ਹੈ ਕਿਉਂ ਅਜੇ ਵੀ ਪਿੰਡਾਂ ਵਿੱਚ ਭੈਣਾ ਪ੍ਰਸ਼ਾਦਾ ਬਣਾਉਣ ਲੱਗੇ ਆ ਇੱਕ ਅੱਧੀ ਰੋਟੀ ਬਾਹਰ ਜਾਨਵਰ ਪੰਛੀਆਂ ਕੁੱਤਿਆਂ ਨੂੰ ਪਾਉਂਦੇ ਨੇ ਕਿਉਂ ਭਾਈ ਛੋਟੇ ਛੋਟੇ ਧਰਮ ਦੇ ਕਰਮ ਸਾਨੂੰ ਰੱਬ ਨਾਲ ਜੋੜ ਕੇ ਰੱਖਦੇ ਆ